ਆਨੰਦਪੁਰ ਦਾ ਕਿਲ੍ਹਾ ਛੱਡਣਾ ਤੇ ਸਰਸਾ ਨਦੀ ਤੱਕ ਦਾ ਜੰਗ ਇਉਂ ਪੇਸ਼ ਕੀਤਾ ਜਾ ਰਿਹਾ ਹੈ। ਲੈ ਕੇ ਵਹੀਰ ਗੁਰੂ ਜੀ ਮਾਲਵੇ ਵੱਲ ਚੱਲੇ ਸੀ, ਵੈਰੀ ਨੇ ਦਗਾ ਕਮਾਇਆ ਕਰਕੇ ਤੇ ਹੱਲੇ ਸੀ। ਅੱਗਿਓਂ ਅਜੀਤ ਸਿੰਘ ਨੇ ਵੈਰੀ ਆ ਠੱਲੇ ਸੀ, ਦਿੱਤਾ ਨਾ ਵਧਣ ਵੈਰੀ ਨੂੰ ਉੱਥੇ ਅਟਕਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ ਸਰਸਾ ਤੱਕ ਆਇਆ ਸੀ, ਹੁੰਦਾ ਜੰਗ ਨਾਲ ਵੈਰੀ ਦੇ। ਲੜਦੇ ਤੇ ਭਿੜਦੇ ਨੇੜੇ ਸਰਸਾ ਦੇ ਆਏ ਸੀ, ਅੱਗਿਓਂ ਦਸਮੇਸ਼ ਨੇ ਐਸੇ ਤੀਰ ਚਲਾਏ ਸੀ। ਵੈਰੀ ਦੀਆਂ ਫੌਜਾਂ ਵਾਲੇ ਸੱਥਰ ਵਿਛਾਏ ਸੀ, ਸਿੰਘਾਂ ਨੇ ਅੜ ਕੇ ਐਸਾ ਖੰਡਾ ਖੜਕਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ ਸਰਸਾ ਤੱਕ ਆਇਆ ਸੀ, ਹੁੰਦਾ ਜੰਗ ਨਾਲ ਵੈਰੀ ਦੇ। ਕਰਕੇ ਤੇ ਬੇਈਮਾਨੀ ਫੌਜਾਂ ਚੜ੍ਹਾਈਆਂ ਨੇ, ਰਾਜੇ ਤੇ ਸ਼ਾਹੀ ਫੌਜਾਂ ਚੜ੍ਹ ਕੇ ਸਭ ਆਈਆਂ ਨੇ। ਗੁਰੂ ਨੂੰ ਫੜ ਨਾ ਸਕੇ ਕਰੀਆਂ ਚੜ੍ਹਾਈਆਂ ਨੇ, ਖਾਧੀਆਂ ਸੀ ਝੂਠੀਆਂ ਕਸਮਾਂ ਦਗਾ ਕਮਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ ਸਰਸੇ ਤੱਕ ਆਇਆ ਸੀ, ਹੁੰਦਾ ਜੰਗ ਨਾਲ ਵੈਰੀ ਦੇ। ਪਿੱਛੇ ਨੂੰ ਹਟ ਗਿਆ ਵੈਰੀ ਫੌਜਾਂ ਮਰਵਾ ਕੇ ਤੇ, ਵਧ ਨਾ ਹੋ ਸਕਿਆ ਅੱਗੇ ਥੱਕੇ ਜ਼ੋਰ ਲਾ ਕੇ ਤੇ। ਰਾਜੇ ਤੇ ਸੂਬੇਦਾਰ ਸਭ ਬਹਿ ਗਏ ਘਬਰਾ ਕੇ ਤੇ, ਐਸਾ ਐਸਾ ਰਣ ਤੇਗ ਦਾ ਸਿੰਘਾਂ ਜੌਹਰ ਦਿਖਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ ਸਰਸਾ ਤੱਕ ਆਇਆ ਸੀ, ਹੁੰਦਾ ਜੰਗ ਨਾਲ ਵੈਰੀ ਦੇ।
ਦਇਆ ਸਿੰਘ ਸਾਹਿਬ ਤੁਰ ਪਏ ਵੇਲਾ ਤਕਾ ਕੇ ਤੇ, ਕਰਦੇ ਹੱਥ ਜੋੜ ਬੇਨਤੀ ਗੁਰਾਂ ਕੋਲ ਆ ਕੇ ਤੇ, ਵੈਰੀ ਨਾਲ ਜੰਗ ਕਰਾਂਗੇ ਨਦੀਆਂ ਪਾਰ ਜਾ ਕੇ ਤੇ, ਚੱਲੀਏ ਹੁਣ ਗੁਰੂ ਜੀ ਅੱਗੇ ਮੁਖੋਂ ਫਰਮਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ, ਸਰਸਾ ਤੱਕ ਆਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ। ਸ਼ੇਰ ਸਿੰਘ, ਨਾਹਰ ਸਿੰਘ, ਊਦੇ ਸਿੰਘ ਜਾਨ ਗੁਰੂ, ਪਾ ਗਏ ਸ਼ਹੀਦੀਆਂ ਤਿੰਨੇ, ਕਰਦੇ ਘਮਸਾਨ ਗੁਰੂ। ਵੈਰੀ ਦਾ ਜੰਗ ਦੇ ਅੰਦਰ ਕੀਤਾ ਨੁਕਸਾਨ ਗੁਰੂ, ਮੂਹਰੇ ਹੋ ਦੁਸ਼ਮਣ ਤਾਈਂ ਮਾਰ ਮੁਕਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ, ਸਰਸਾ ਤੱਕ ਆਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ। ਸੁਣ ਕੇ ਦਸਮੇਸ਼ ਨੇ ਆਖਿਆ, ਘੱਤ ਲੋ ਵਹੀਰਾਂ ਨੂੰ। ਤੁਰ ਪਏ ਸਿੰਘ ਸਾਰੇ ਆਖਰੀ ਫੜ ਕੇ ਸਮਸੀਰਾਂ ਨੂੰ। ਸਰਸਾ ਤੇ ਕਲਗੀਆਂ ਵਾਲਾ ਸੋਚੇ ਤਕਦੀਰਾਂ ਨੂੰ। ਰੋਪੜ ਵੱਲ ਜਾਣਾ ਗੁਰੂ ਨੇ, ਹੋ ਰੋਪੜ ਵੱਲ ਜਾਣਾ ਗੁਰਾਂ ਨੇ ਮੁਖੋਂ ਫਰਮਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ, ਸਰਸਾ ਤੱਕ ਆਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ। ਸਰਸਾ ਤੋਂ ਪਾਰ ਹੋਣ ਲਈ ਕੀਤੀ ਜਦ ਤਿਆਰੀ ਸੀ, ਆ ਗਿਆ ਹੜ੍ਹ ਮੀਂਹ ਦਾ ਪਾਣੀ, ਨਦੀ ਵਿੱਚ ਭਾਰੀ ਸੀ। ਉਧਰ ਦਸਮੇਸ਼ ਨੇ ਅੱਗੋਂ, ਉਧਰ ਦਸਮੇਸ਼ ਨੇ ਅੱਡੀ ਘੋੜੇ ਨੂੰ ਮਾਰੀ ਸੀ। ਸਾਰੇ ਵਹੀਰ ਨੂੰ ਨਦੀ ਚੋਂ ਪਾਰ ਲੰਘਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ, ਸਰਸਾ ਤੱਕ ਆਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ।
ਘੋੜੇ ਨੂੰ ਛੇੜ ਗੁਰੂ ਜੀ ਵੜ ਗਏ ਵਿੱਚ ਸਰਸਾ ਦੇ, ਬਹੁਤੇ ਸਿੰਘ ਸਵੈ ਸਮਾਨਾ ਹੜ ਗਏ ਵਿੱਚ ਸਰਸਾ ਦੇ। ਪਾ ਗਏ ਸ਼ਹੀਦੀ ਭੇਟਾ ਕਰਕੇ ਵਿੱਚ ਸਰਸਾ ਦੇ, ਜਿਨ੍ਹਾਂ ਦਸਮੇਸ਼ ਦੇ ਪਿੱਛੇ ਕਲਮ ਨੂੰ ਉਠਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ, ਸਰਸਾ ਤੱਕ ਆਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ। ਨਦੀ ਜਦੋਂ ਪਾਰ ਹੋ ਗਿਆ, ਗੁਰਾਂ ਦਾ ਘੋੜਾ ਸੀ। ਬਹੁਤ ਘੱਟ ਸਿੱਖ ਸਾਹਿਬਜ਼ਾਦੇ ਪੁੱਤਰਾਂ ਦਾ ਜੋੜਾ ਸੀ। ਰੋਪੜ ਵੱਲ ਪਾਇਆ ਢਿੱਲੋਂ ਗੁਰਾਂ ਨੇ ਮੋੜਾ ਸੀ। ਮਾਤਾ ਤੇ ਪੁੱਤਰ ਵਿਛੜੇ ਨਹੀਂ ਘਬਰਾਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ, ਸਰਸਾ ਤੱਕ ਆਇਆ ਸੀ। ਹੁੰਦਾ ਜੰਗ ਨਾਲ ਵੈਰੀ ਦੇ।